Baap Beti Baatcheet ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਜਿਸ ਵਿਸ਼ੇ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਵਿਸ਼ਾ ਮੈਨੂੰ ਲੱਗਦਾ ਹੈ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਡੀ ਜਨਰੇਸ਼ਨ ਤੇ ਲੱਗਣ ਵਾਲੇ ਇੱਕ ਬਹੁਤ ਵੱਡੇ ਦੋਸ਼ ਨੂੰ ਮੁਖਾਤਬ ਹੋਣੀ ਹੋਣਿਆ। ਤਾਂ ਡੈਡੀ, ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਯੂਨੀਵਰਸਿਟੀ ਪ੍ਰੋਫੈਸਰ ਹੋ, ਤਾਂ ਤੁਸੀਂ ਦੱਸੋ ਕਿ ਜਦੋਂ ਕੋਈ ਚੰਗੀ ਰਿਸਰਚ ਨਹੀਂ ਕਰਦਾ, ਜਿਸ ਦਾ ਥੀਸਿਸ ਚੰਗਾ ਨਹੀਂ ਹੁੰਦਾ, ਜਾਂ ਫਿਰ ਕੋਈ ਬੱਚਾ ਪੇਪਰ ਦੇ ਵਿੱਚ ਇੱਕ ਆਪਣੇ ਕੋਲ ਮਿਨੀਮਮ ਪਾਸਿੰਗ ਮਾਰਕਸ ਹੁੰਦੇ ਆ ਉਹ ਨਹੀਂ ਲੈਂਦਾ, ਕੀ ਤੁਸੀਂ ਬੱਚੇ ਨੂੰ ਪਾਸ ਕਰਦੇ ਹੋ ਜਾਂ ਫਿਰ ਤੁਸੀਂ ਬੱਚੇ ਨੂੰ ਫੇਲ ਕਰਦੇ ਹੋ?
ਹੂੰ ਹੂੰ ਬੇਟਾ ਦੇਖੋ, ਆਦਰਸ਼ਿਕ ਸਥਿਤੀ ਤੇ ਇਹੀ ਹੈ ਕਿ ਉਹ ਨਹੀਂ ਪਾਸ ਹੋਣਾ ਚਾਹੀਦਾ ਤੇ ਆਮ ਹਾਲਤਾਂ ਦੇ ਵਿੱਚ ਪਾਸ ਨਹੀਂ ਕੀਤਾ ਜਾਂਦਾ।
ਤੇ ਕੀ ਜਦੋਂ ਆਸ-ਪਾਸ ਦੇ ਲੋਕ ਉਹ ਫੇਲ ਹੋਏ ਬੱਚੇ ਨੂੰ ਸਪੋਰਟ ਕਰਨ ਵਾਸਤੇ ਕੀ ਉਹਨੂੰ ਧੱਕੇ ਨਾਲ ਪਾਸ ਕਰਵਾ ਸਕਦੇ ਆ ਕਿ ਅਸੀਂ ਕਿਉਂਕਿ ਇਹਦੀ ਸਮਰਥਨ ਕਰਦੇ ਹਾਂ, ਇਹ ਮੰਨ ਲਓ ਫੋਰ ਐਗਜ਼ਾਮਪਲ ਇਹ ਸਾਡਾ ਲੀਡਰ ਹੈ, ਇਹਨੂੰ ਤੁਸੀਂ ਫੇਲ ਨਹੀਂ ਕਰ ਸਕਦੇ, ਇਹਨੂੰ ਤੁਹਾਨੂੰ ਪਾਸ ਕਰਨਾ ਹੀ ਪਵੇਗਾ ਕਿਉਂਕਿ ਇਹਦੇ ਨਾਲ ਜਨਤਾ ਖੜੀ ਹੈ, ਇਹਦੇ ਕੋਲ ਜ਼ਿਆਦਾ ਪਾਵਰ ਹੈ ਲੋਕਾਂ ਦੀ। ਕੀ ਸਿਰਫ ਲੋਕਾਂ ਦੀ ਪਾਵਰ ਨਾਲ ਤੁਸੀਂ ਉਹਨੂੰ ਪਾਸ ਕਰੋਗੇ ਜਾਂ ਫਿਰ ਉਹਦਾ ਕੋਈ ਹੋਰ ਮੀਟਰਿਕ ਹੈ ਪਾਸ ਹੋਣ ਦਾ?
ਦੇਖੋ, ਆਮ ਹਾਲਤਾਂ ਦੇ ਵਿੱਚ ਤਾਂ ਅਜਿਹਾ ਨਹੀਂ ਹੁੰਦਾ ਗਾ, ਕਤੇ ਅਤੀ ਵਿਸ਼ੇਸ਼ ਹਾਲਤਾਂ ਦੇ ਵਿੱਚ ਕਈ ਵਾਰ ਹੋ ਜਾਂਦਾ ਕਿ ਜਦੋਂ ਕੋਈ ਵੱਡੀਆਂ, ਜਿਹਨੂੰ ਕਹਿੰਦੇ ਆ ਯੁੱਗ ਪਲਟਾਊ ਘਟਨਾਵਾਂ ਵਾਪਰਦੀਆਂ, ਜਿਵੇਂ ਮੈਂ ਕਿ ਸੰਤਾਲੀ ਵੇਲੇ ਕੀ ਹੋਇਆ ਕਿ ਮੈਂ ਕਿ ਨਿਸ਼ਚੇ ਹੀ ਮਾਰਾ ਕੱਟੀ ਹੋਈ, ਸਾਰਾ ਕੁਝ ਹੋਇਆ, ਤਾਂ ਉਸ ਤੋਂ ਅਗਲੇ ਸਾਲ ਬਾਅਦ ਇਹ ਕਹਿ ਤਾ ਕਿ ਜਿਨ੍ਹਾਂ ਨੇ ਚਾਹੇ ਕੈਂਪਾਂ 'ਚ ਕੰਮ ਕੀਤਾ, ਪਰ ਜਿਨ੍ਹਾਂ ਨੇ ਪਿਛਲੇ ਸਾਲ ਐਡਮਿਸ਼ਨ ਲਈ ਸੀ ਉਹਨਾਂ ਨੂੰ ਇੱਕ ਸਾਲ ਅੱਗੇ ਕਰ ਦਿੱਤਾ ਜਾਂਦਾ। ਐਸੇ ਤਰ੍ਹਾਂ ਹੀ ਕਿ ਜਦੋਂ ਕਰੋਨਾ ਕਾਲ ਦੇ ਵਿੱਚ ਸੀ, ਉਦੋਂ ਇਹ ਕਿ ਜਿਹੜੇ ਪੇਪਰ ਲਏ ਜਾਣਗੇ ਉਹ ਘਰੋਂ ਹੀ ਤੁਸੀਂ ਆਨਲਾਈਨ ਕਰਨੇ ਆ। ਇਹ ਸਭ ਨੂੰ ਹੀ ਪਤਾ ਸੀਗਾ ਘਰੋਂ ਬੱਚੇ ਆ ਜਿਹੜੇ ਉਹ ਨਕਲ ਮਾਰ ਕੇ ਪੇਪਰ ਅਪਲੋਡ ਕਰ ਦੇਣਗੇ। ਇਸ ਦੇ ਬਾਵਜੂਦ ਕੋਈ ਵੱਡੀਆਂ ਮੁਸੀਬਤਾਂ ਸਮੇਂ ਅਜਿਹਾ ਹੋ ਜਾਂਦਾ, ਆਮ ਹਾਲਤਾਂ ਦੇ ਵਿੱਚ ਤਾਂ ਨਹੀਂ।
ਹਾਂ, ਤੇ ਡੈਡੀ, ਆਪਣੀ ਜਿਹੜੀ ਫਿਲਮ ਇੰਡਸਟਰੀ ਹੈ ਹੁਣ ਬਹੁਤ ਵੱਡੇ ਕਰੋਨਾ ਕਾਲ ਤੋਂ ਬਾਅਦ ਇੱਕ ਦੌਰ ਚੋਂ ਗੁਜ਼ਰੀ ਹੈ, ਜਿਸ ਨੂੰ ਆਪਾਂ ਮੰਦੀ ਦਾ ਦੌਰ ਕਹਿ ਸਕਦੇ ਹਾਂ, ਕਿਉਂਕਿ ਸੋਸ਼ਲ ਡਿਸਟੈਂਸਿੰਗ ਕਰਕੇ ਜਾਂ ਫਿਰ ਲੋਕਡਾਊਨ ਲੱਗਣ ਕਰਕੇ ਫਿਲਮ ਇੰਡਸਟਰੀ ਨਹੀਂ ਮਲਟੀਪਲੈਕਸਾਂ 'ਚ ਫਿਲਮਾਂ ਲਾ ਪਾਈ।
ਹੂੰ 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 ਹੂੰ
ਤਾਂ ਕੀ ਇਹਦਾ ਮਤਲਬ ਇਹ ਹੈ ਕਿ ਜੋ ਵੀ ਉਹ ਆਰਟ ਬਣਾਉਣ, ਜਸਟ ਕਿਉਂਕਿ ਜ਼ਿਆਦਾ ਲੋਕ ਉਸ ਆਰਟ ਨੂੰ ਦੇਖ ਰਹੇ ਨੇ, ਤਾਂ ਕੀ ਉਸ ਆਰਟ ਨੂੰ ਪਾਸ ਮੰਨਿਆ ਜਾਏ, ਜਾਂ ਫਿਰ ਕੱਲ੍ਹ ਨੂੰ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਕੁਐਸਚਨ ਉਠਾਉਣਗੀਆਂ ਕਿ ਤੁਸੀਂ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਸੀ ਜਾਂ ਇਹੋ ਜਿਹੀਆਂ ਫਿਲਮਾਂ ਦੇਖਦੇ ਸੀ ਕਿ ਤੁਹਾਡੀ ਪੀੜ੍ਹੀ ਨੇ ਆਹ ਪ੍ਰੋਡਿਊਸ ਕੀਤਾ ਐਜ਼ ਅ ਹੋਲ ਜਨਰੇਸ਼ਨ?
ਹੂੰ ਹੂੰ ਮੇਰਾ ਖਿਆਲ ਆ ਪੁੱਤ, ਜਿਹੜਾ ਤੇਰਾ ਸਵਾਲ ਆ ਨਾ, ਉਹਦੀ ਇੱਕ ਹੋਰ ਡਿਮੈਂਸ਼ਨ ਹੈਗੀ ਆ ਕਿ ਵੱਡੀ ਗੱਲ ਹੁੰਦੀ ਆ ਕਿ ਜਦੋਂ ਸਮਾਜ ਦੇ ਵਿੱਚ ਜਿਹੜਾ ਕਲਾ ਦਾ ਪੱਧਰ ਹੈ ਨਾ, ਉਹ ਇੱਕ ਦੋ ਵਿਅਕਤੀਆਂ ਦਾ ਹੀ ਕਲਾ ਦਾ ਪੱਧਰ ਉੱਪਰ ਹੋ ਜੇ ਤੇ ਬਾਕੀਆਂ ਦਾ ਥੱਲੇ ਰਹਿ ਜੇ, ਇਹ ਸੰਭਵ ਨਹੀਂ ਹੁੰਦਾ। ਜਿੰਨਾ ਚਿਰ ਸਾਰੇ ਸਮਾਜ ਦੇ ਸੋਝ ਸਵਾਦ ਉੱਪਰ ਨਹੀਂ ਜਾਂਦੇ, ਓਨੀ ਦੇਰ ਇਹ ਆਸ ਕਰਨੀ ਕਿ ਸਮਾਜ ਵਿੱਚ ਚੰਗੀ ਉੱਤਮ ਕਲਾ ਪੈਦਾ ਹੋ ਜੂਗੀ, ਇਹ ਗੱਲ ਨਹੀਂ ਹੁੰਦੀ। ਦੂਸਰੀ ਇੱਕ ਗੱਲ ਬੇਟੇ ਹੋਰ ਸਮਝਣ ਵਾਲੀ ਆ ਜਿਹੜੀ ਇਹ ਕਿ ਜਿਹੜਾ ਕੱਲਾ ਸੋਝ ਸਵਾਦ ਬੰਦੇ ਦੇ ਓਨੀ ਦੇਰ ਉੱਪਰ ਨਹੀਂ ਉੱਠਦੇ ਜਿੰਨੀ ਦੇਰ ਉਹਨਾਂ ਦੇ ਆਲੇ ਦੁਆਲੇ ਦੀਆਂ ਜੀਵਨ ਹਾਲਤਾਂ ਸਾਰਾ ਕੁਝ ਨਹੀਂ ਸੁਧਰਦਾ। ਕੱਲੀ ਚੀਜ਼ ਇੱਕ ਨਹੀਂ ਹੁੰਦੀ ਕਿ ਵੀ ਸਮਾਜ ਤਾਂ ਗਲਿਆ ਸੜਿਆ ਪਿਆ, ਸੋਝ ਸਵਾਦ ਉਹਦੇ ਬਹੁਤ ਉੱਚੇ ਆ ਤੇ ਉਹਦੇ ਵਿੱਚ ਵੀ ਸਾਰੀ ਸੁਸਾਇਟੀ ਦੀ ਉੱਚੇ ਹੋਣ, ਅਜਿਹਾ ਸੰਭਵ ਨਹੀਂ ਹੁੰਦਾ ਗਾ। ਉਸ ਵਿੱਚੋਂ ਨਾ ਇੱਕ ਜਿਹੜੀ ਸਮੱਸਿਆ ਹੈਗੀ ਆ ਕਿ ਲੋਕ ਉਹੋ ਜਿਹੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ ਜਿਹੜੀਆਂ ਚੀਜ਼ਾਂ ਉੱਚ ਸੋਚ ਦੇ ਮਿਆਰਾਂ ਵਾਲੀਆਂ ਨਹੀਂ ਆ। ਮੈਨੂੰ ਲੱਗਦਾ ਕਿ ਇਕੱਲਾ ਇਹ ਨਿਰੋਲ ਦੋਸ਼ ਇੱਕ ਕਲਾ ਤੇ ਨਹੀਂ, ਇਕੱਲੀ ਫਿਲਮ ਕਲਾ ਤੇ ਨਹੀਂ, ਇਹ ਗੀਤਾਂ ਤੇ ਵੀ ਇਹੀ ਗੱਲ ਹੀ ਲਾਗੂ ਹੁੰਦੀ ਆ, ਇਹ ਹੋਰ ਖੇਤਰਾਂ ਦੇ ਵਿੱਚ ਵੀ ਲਾਗੂ ਹੁੰਦੀ।
ਆਹ ਬਿਲਕੁਲ ਬਿਲਕੁਲ। ਡੈਡੀ, ਮੈਂ ਨਾ ਇੱਕ ਇਸ 'ਚ ਐਡੀਸ਼ਨ ਕਰਨਾ ਚਾਹੁੰਦੀ ਹਾਂ ਦੋਸਤੋ। ਫਿਲਮ ਤਾਂ ਆਪਾਂ ਇੱਕ ਐਗਜ਼ਾਮਪਲ ਲੈ ਲਿਆ।
ਹੂੰ
ਜਦੋਂ ਨਾ ਆਪਾਂ ਇਸ ਤੇ ਆਪਾਂ ਇਨਫਲੂਐਂਸਰ ਕਲਚਰ ਦੀ ਵੀ ਇੱਕ ਗੱਲ ਕਰ ਲਈਏ, ਕਈ ਵਾਰ ਆਪਾਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਬਹੁਤ ਹੀ ਨਾ ਸਧਾਰਨ ਪੱਧਰ ਦੀ ਕੋਈ ਪੋਏਟਰੀ ਜਾਂ ਫਿਰ ਕੋਈ ਚੀਜ਼ ਦੇਖ ਲੈਂਦੇ ਆ, ਪਰ ਉਹਨਾਂ ਦੇ ਜਿਹੜੇ ਟਾਈਟਲ ਹੁੰਦੇ ਆ ਉਹ ਬੜੇ ਕਲਿੱਕ ਬੇਟ ਟਾਈਪ ਹੁੰਦੇ ਆ।
ਹੂੰ ਹੂੰ ਹੂੰ
ਤੁਹਾਨੂੰ ਯਾਦ ਹੈ ਇੱਕ ਵਾਰ ਆਪਾਂ ਗੋਆ ਚੱਲੇ ਸੀਗੇ ਤੇ ਆਪਾਂ ਸਾਰੇ ਸੁੱਤੇ ਹੋਏ ਸੀ ਤੇ ਰਸਤੇ 'ਚ ਕਿਤੇ ਟ੍ਰੇਨ ਰੁਕੀ ਸੀ ਤੇ ਇੱਕ ਬੰਦਾ ਟ੍ਰੇਨ 'ਚ ਚੜਿਆ ਭੱਜ ਕੇ, ਉਹਨੇ ਕਿਹਾ ਵੀਰੱਪਨ ਮਰ ਗਿਆ, ਵੀਰੱਪਨ ਮਰ ਗਿਆ, ਵੀਰੱਪਨ ਮਰ ਗਿਆ।
ਹੂੰ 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 ਹੂੰ
ਤੇ ਆਪਾਂ ਸਾਰਿਆਂ ਨੇ ਉੱਠ ਕੇ ਛੇਤੀ ਦੇਣੇ ਸੁੱਤੇ ਸੁੱਤੇ ਬੰਦਿਆਂ ਨੇ ਵੀ ਉਹਨੂੰ ਦੋ ਰੁਪਈਏ ਦੇ ਕੇ ਅਖਬਾਰ ਖਰੀਦ ਲਿਆ ਸੀ।
ਹੂੰ
ਉਸ ਜ਼ਮਾਨੇ 'ਚ ਵੀਰੱਪਨ ਦਾ ਬੜਾ ਨਾਮ ਹੁੰਦਾ ਸੀਗਾ ਤੇ ਵੀਰੱਪਨ ਮਰਨਾ ਬਹੁਤ ਵੱਡੀ ਖਬਰ ਬਣਨੀ ਸੀਗੀ।
ਹੂੰ ਹੂੰ
ਅਖਬਾਰ ਖੋਲ੍ਹਿਆ, ਅਖਬਾਰ ਦੇ ਵਿੱਚ ਵੀਰੱਪਨ ਨਹੀਂ ਮਰਿਆ ਸੀ।
ਹੂੰ।
ਤਾਂ ਉਸ ਨੇ ਸਿਰਫ ਆਪਦੀ ਚੀਜ਼ ਵੇਚਣ ਵਾਸਤੇ, ਅੱਜ ਕੱਲ੍ਹ ਇੰਟਰਨੈਟ ਤੇ ਤੁਸੀਂ ਦੇਖਿਆ ਹੀ ਹੈ ਦੋਸਤੋ, ਕਲਿੱਕ ਬੇਟ ਟਾਈਟਲ ਹੁੰਦੇ ਨੇ ਜਿਨ੍ਹਾਂ ਦੇ ਵਿੱਚੋਂ ਗੱਲ ਕਦੇ ਨਹੀਂ ਕੀਤੀ ਜਾਂਦੀ ਜੋ ਉਹਦਾ ਟਾਈਟਲ ਹੁੰਦਾ। ਤੇ ਮੈਨੂੰ ਲੱਗਦਾ ਕਾਫੀ ਸਾਰੀਆਂ ਕਿਤਾਬਾਂ ਵੀ ਤੇ ਕਾਫੀ ਸਾਰੇ ਟਾਈਟਲ ਇਹੋ ਜਿਹੇ ਹੁੰਦੇ ਆ ਜਿਸ 'ਚ ਇਹ ਲੱਗਦਾ ਕਿ ਇਹਦੇ 'ਚ ਇਹੋ ਜਿਹੀ ਗੱਲ ਕੀਤੀ ਹੋਊਗੀ, ਪਰ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਉਹ for the lack of better word ਆਪਾਂ ਕਹਿ ਸਕਦੇ ਹਾਂ ਟਿਪੀਕਲ ਜਿਹੀਆਂ ਚੀਜ਼ਾਂ ਹੁੰਦੀਆਂ, ਜਿਵੇਂ ਕਿ ਸੱਚ ਬੋਲੋ।
ਅਸਲ ਦੇ ਵਿੱਚ ਤਾਂ ਪੁੱਤ ਇਹ ਕਿ ਜਦੋਂ ਵੀ ਅਸੀਂ ਜਰਨਲਿਜ਼ਮ 'ਚ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਾਂ ਤਾਂ ਉੱਥੇ ਇਹ ਗੱਲ ਕਹਿੰਦੇ ਹਾਂ ਕਿ ਜਿਹੜੀ ਤੁਸੀਂ ਸੁਰਖੀ ਕੱਢਣੀ ਆ ਉਹ ਧਿਆਨ ਖਿੱਚਣ ਵਾਲੀ ਹੋਣੀ ਚਾਹੀਦੀ ਹੈ। ਇੰਨੀ ਗੱਲ ਧਿਆਨ ਖਿੱਚਣ ਵਾਲੀ ਗੱਲ ਇਹ ਆ ਕਿ ਜਿਹੜੀ ਖਬਰ ਦਾ ਤੱਤ ਆ ਉਹਦੇ ਵਿੱਚੋਂ ਧਿਆਨ ਖਿੱਚਣ ਵਾਲੀ ਹੋਵੇ, ਉਹਦਾ ਅਰਥ ਇਹ ਲੈ ਲਿਆ ਕਿ ਜ਼ਰੂਰੀ ਨਹੀਂ ਕਿ ਖਬਰ 'ਚ ਧਿਆਨ ਖਿੱਚਣ ਵਾਲੀ ਗੱਲ ਹੋਵੇ ਨਾ ਹੋਵੇ, ਤੁਸੀਂ ਧਿਆਨ ਖਿੱਚਣ ਵਾਲੀ ਗੱਲ ਬਾਹਰੋਂ ਪਾ ਦਿਓ। ਇਹ ਇਹ ਜਰਨਲਿਜ਼ਮ ਦੇ ਵਿੱਚ ਬੇਈਮਾਨੀ ਆ, ਇਹ ਫਿਲਮਾਂ ਦੇ ਮਾਮਲੇ ਦੇ ਵਿੱਚ ਵੀ ਬੇਈਮਾਨੀ ਆ।
ਇਹ ਕਿਤਾਬਾਂ ਦੇ ਟਾਈਟਲ ਕੱਢਣ ਦੇ ਵਿੱਚ ਵੀ ਬੇਈਮਾਨੀ ਆ।
ਇਹ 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 ਕੀਤਾ ਜਾਂਦਾ ਵੀ ਧਿਆਨ ਖਿੱਚਣ ਲਈ, ਉਹ ਗੱਲ ਵਿੱਚ ਭਾਵੇਂ ਹੋਵੇ ਨਾ ਹੋਵੇ। ਇਹ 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 ਅਸਲ ਦੇ ਵਿੱਚ ਤਾਂ ਇਹ ਬੇਈਮਾਨੀ ਆ ਕਿ ਜਿਹੜੀ ਕਿਸੇ ਫਿਲਮ ਦੇ ਵਿੱਚ, ਕਿਸੇ ਕਵਿਤਾ ਦੇ ਟੁਕੜੀ 'ਚ ਜਾਂ ਕਿਸੇ ਕਹਾਣੀ ਦੇ ਵਿੱਚ ਜਿਹੜੀ ਗੱਲ ਨਹੀਂ, ਉਹ ਤੁਸੀਂ ਗੱਲ ਪ੍ਰੋਜੈਕਟ ਕਰੋ। ਇਹ ਜ਼ਰੂਰ ਹੁੰਦਾ, ਇਹ ਸਿਖਾਇਆ ਹੀ ਜਾਂਦਾ ਕਿ ਜਿਹੜੀ ਵਿੱਚ ਗੱਲ ਹੈਗੀ ਉਹਦੇ ਵਿੱਚੋਂ ਸਭ ਤੋਂ ਜਿਹੜੀ ਖਿੱਚ ਪਾਊ ਮਹੱਤਵਪੂਰਨ ਗੱਲ ਆ, ਉਹ ਤੁਸੀਂ ਪਾ ਦਿਓ। ਇਹ ਗੱਲ ਤਾਂ ਮੰਨਣ ਯੋਗ ਆ। ਦੂਜੀ ਗੱਲ ਆ ਜਿਹੜੀ ਉਹ ਬੇਈਮਾਨੀ ਆ।
ਜਿਹੜੀ ਇੱਕ ਨਾ ਹੋਰ ਗੱਲ ਆ, ਜਿਵੇਂ ਅਕਸਰ ਨਾ ਜਦੋਂ ਆਪਾਂ ਕਿਸੇ ਵੀ ਫੋਰ ਐਗਜ਼ਾਮਪਲ ਆਰਟਿਸਟਾਂ ਨਾਲ ਗੱਲ ਕਰਦੇ ਹਾਂ, ਫਿਲਮ ਵਾਲਿਆਂ ਨਾਲ ਗੱਲ ਕਰਦੇ ਹਾਂ, ਤਾਂ ਆਪਾਂ ਪੁਰਾਣੇ ਜਿਹੜੇ ਫਿਲਮ ਮੇਕਰ ਹੁੰਦੇ ਆ ਨਾ, ਉਹਨਾਂ ਵਾਸਤੇ ਇੱਕ ਵਰਡ ਯੂਜ਼ ਕਰਦੇ ਹਾਂ ਕਿ ਉਹ ਬੰਦਾ ਤਾਂ ਨਾ ਬਹੁਤ ਅਹੈਡ ਆਫ his time ਸੀ।
ਹੂੰ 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 ਹੂੰ
ਸਤਿਆਜੀਤ ਰੇ ਦੀ ਗੱਲ ਕਰ ਲਓ, ਰਾਮ ਗੋਪਾਲ ਵਰਮਾ ਦੀ ਹੋਈ ਗੱਲ ਕਰ ਲਓ, ਦੋਨੋਂ ਹੀ ਮੇਰੇ ਬੜੇ ਫੇਵਰੇਟ ਫਿਲਮ ਮੇਕਰ ਨੇ।
ਹੂੰ
ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਬੜੇ ਅਹੈਡ ਆਫ their time ਹੈ, ਜਦ ਕਿ ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦੀ।
ਹੂੰ
ਮੈਨੂੰ ਲੱਗਦਾ ਉਹ ਆਪਣੇ ਟਾਈਮ ਦਾ ਪ੍ਰੋਡਕਟ ਸੀ, ਜਸਟ ਕਿਉਂਕਿ ਉਹ ਆਪਣੀ ਕਲਾ ਦੇ ਵਿੱਚ ਇੰਨੇ ਨਿਪੁੰਨ ਸੀ ਤੇ ਉਹ ਜੀਨੀਅਸ ਸੀ ਤੇ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਉਸ ਟਾਈਮ, ਤਾਂ ਉਹ ਆਪਣੇ ਸਮੇਂ ਤੋਂ ਅੱਗੇ ਨਹੀਂ ਸੀ। ਤੇ ਕੀ ਇਹ ahead of their times word ਤਾਂ ਆ ਗਿਆ ਕਿ ਅੱਜ ਦੀ ਜਿਹੜੀ ਆਪਣੀ ਕੋਈ ਵੀ ਕ੍ਰੀਏਸ਼ਨ ਕਹਿ ਲਓ ਜਾਂ ਅੱਜ ਦੀ ਆਰਟ ਕਹਿ ਲਓ, ਉਹਦਾ ਪੱਧਰ ਇੰਨਾ ਥੱਲੇ ਡਿੱਗ ਚੁੱਕਿਆ ਕਿ ਸਾਨੂੰ ਪੁਰਾਣੇ ਲੋਕ ਹੀ ਅਹੈਡ ਆਫ ਟਾਈਮ ਲੱਗੀ ਜਾਂਦੇ, ਜੋ ਕਿ ਆਪਦੇ ਟਾਈਮ ਦਾ ਪ੍ਰੋਡਕਟ ਸੀ, ਕਿ ਅਸੀਂ ਜਿਹਨੂੰ ਕਹਿ ਲਈਏ ਵੀ ਟਾਈਮ ਤੋਂ ਪਿੱਛੇ ਚਲੇ ਗਏ।
ਹੂੰ ਹੂੰ ਹੂੰ। ਨਹੀਂ, ਮੇਰਾ ਖਿਆਲ ਆ ਇੰਨੇ ਨਿਰਾਸ਼ ਹੋਣ ਵਾਲੀ ਗੱਲ ਨਹੀਂ ਆ, ਇੰਨੇ ਨਿਰਾਸ਼ ਹੋਣ ਵਾਲੀ, ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਨਾ ਤੁਸੀਂ ਜ਼ਿਆਦਾ ਨਿਰਾਸ਼। ਦੇਖੋ, ਹਰ ਸਮੇਂ ਹੀ ਨਾ ਕਲਾ ਦੇ ਵਿੱਚ ਦੋ ਤਿੰਨ ਪੱਧਰ ਰਹਿੰਦੇ ਆ। ਇੱਕ ਨੂੰ ਅਸੀਂ ਕਹਿੰਦੇ ਹਾਂ ਕਿ ਐਲੀਟ ਜਾਂ ਕਲਾਸੀਕਲ ਜਾਂ ਉੱਪਰ ਕੁਝ ਲੋਕਾਂ ਦੇ ਟੇਸਟਾਂ ਵਾਲੀ।
ਹੂੰ ਹੂੰ
ਇੱਕ ਅਸੀਂ ਕਹਿੰਦੇ ਹਾਂ ਕਿ ਇਹ ਆਮ ਟੇਸਟ ਆ, ਜਿਹਨੂੰ ਅਸੀਂ ਪਾਪੂਲਰ ਟੇਸਟ ਕਹਿੰਦੇ ਹਾਂ। ਇੱਕ ਕਹਿੰਦੇ ਕਹਿੰਦੇ ਆ ਕਿ ਇੱਕ ਸੋਝ ਸਵਾਦ ਆ ਜਿਹੜੇ ਬਲੋ ਮਡੋਕਰ ਨੇ, ਉਹਨਾਂ ਦੀ ਸੋਝ ਸਵਾਦ ਦੀ। ਇਹਨਾਂ ਤਿੰਨਾਂ ਹੀ ਕੈਟਾਗਰੀਆਂ ਦੇ ਵਿੱਚ ਇਹ ਤਾਂ ਚੱਲਦਾ ਰਹਿੰਦਾ ਕਿ ਕਦੇ ਸਮਾਜ ਵਿੱਚ ਕੋਈ ਚੀਜ਼ ਆ, ਕਿਤੇ ਕੋਈ ਚੀਜ਼ ਆ, ਪਰ ਇਹ ਨਹੀਂ ਹੁੰਦਾ ਗਾ ਕਿ ਇਹ ਤਿੰਨੇ ਕੈਟਾਗਰੀਆਂ ਬਿਲਕੁਲ ਹੀ ਰਲ ਮਿਲ ਜਾਣ। ਬਿਨਾਂ ਸ਼ੱਕ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਸੱਤਿਆਜੀਤ ਰੇ ਬਹੁਤ ਪਸੰਦ ਆਉਂਦਾ, ਉਹ ਕਹਿੰਦੇ ਕਿ ਉਹ ਯਥਾਰਥ ਚਿੱਤਰਦਾ, ਉਹ ਜ਼ਿੰਦਗੀ ਦੀ ਅਸਲੀਅਤ ਨੂੰ ਸਾਹਮਣੇ ਲਿਆਉਂਦਾ ਵਗੈਰਾ ਵਗੈਰਾ। ਬਹੁਤ ਸਾਰੇ ਲੋਕ ਕਹਿੰਦੇ ਕਿ ਜ਼ਿੰਦਗੀ ਤਾਂ ਅਸੀਂ ਇਹ ਜੀਵੀ ਜਾਂਦੇ ਹਾਂ, ਇਹ ਜ਼ਿੰਦਗੀ ਤਾਂ ਅਸੀਂ ਜੀ ਰਹੇ ਹਾਂ, ਇਹਦੇ ਵਿੱਚ ਸਾਨੂੰ ਦਿਖਾਉਣ ਵਾਲੀ ਕੀ ਗੱਲ। ਉਹ ਉਹ ਉਹਨਾਂ ਨੂੰ ਫਿਰ ਕੇਟਰ ਕਰਨ ਲਈ ਆਉਂਦੇ ਆ ਸੁਭਾਸ਼ ਘਈ ਵਰਗੇ, ਕਿ ਜਿਹੜੇ ਕਹਿੰਦੇ ਆ ਕਿ ਠੀਕ ਹੈ, ਤੁਹਾਨੂੰ ਅਸੀਂ ਤੁਹਾਡੇ ਦੁੱਖਾਂ ਤਕਲੀਫਾਂ ਤੋਂ ਪਾਰ ਲਿਜਾਣ ਲਈ ਅਸੀਂ ਇੱਕ ਸੁਪਨਾ ਸੰਸਾਰ ਸਿਰਜਦੇ ਹਾਂ, ਉਹ ਸੁਪਨਾ ਸੰਸਾਰ ਵਿੱਚ ਆ ਜਾਓ। ਤੁਸੀਂ ਵੱਡੇ ਘਰਾਂ 'ਚ ਰਹਿਣਾ ਚਾਹੁੰਦੇ ਆ, ਪਰ ਤੁਸੀਂ ਵੱਡੇ ਘਰਾਂ ਦੇ ਵਿੱਚ ਵੜ ਵੀ ਨਹੀਂ ਸਕਦੇ, ਤੇ ਅਸੀਂ ਤੁਹਾਨੂੰ ਫਿਲਮ ਦੇ ਵਿੱਚ ਵੱਡੇ ਘਰਾਂ ਦੇ ਵਿੱਚ ਵੜਦਾ ਅੰਦਰ ਦੀ ਗੱਲ ਦਿਖਾ ਦਿੰਦੇ ਹਾਂ।
ਤੇ ਤੁਹਾਨੂੰ ਉਹਦੇ ਵਿੱਚ ਐਂਟਰੀ ਵੀ ਦਿਖਾ ਦਿੰਦੇ ਆ, ਜਿਹੜਾ ਉਹ ਇੱਕ ਕਹਿ ਲਓ ਕਿ ਸੱਤਰ ਤੋਂ ਲੈ ਕੇ ਨੱਬੇ ਤੱਕ ਦਾ ਫਾਰਮੂਲਾ ਸੀਗਾ ਕਿ ਮੁੰਡਾ ਅਮੀਰ ਆ ਜਾਂ ਕੁੜੀ ਅਮੀਰ ਆ ਤੇ ਉਹ ਨੌਕਰ ਨਾਲ ਵਿਆਹ ਕਰਾ ਲੈਂਦੀ। ਉਹ ਕਹਿੰਦੇ ਕਿ ਤੁਹਾਨੂੰ ਉੱਥੇ ਲੈ ਚੱਲਦੇ ਆ, ਤੁਸੀਂ ਦੁੱਖਾਂ ਤੋਂ ਕੁਝ ਦੇਰ ਲਈ ਇੱਕ ਸੁਪਨਾ ਸੰਸਾਰ ਵਿੱਚ ਪਹੁੰਚ ਜਾਓ। ਤੇ ਮੈਂ ਸਮਝਦਾ ਕਿ ਇੱਕ ਕਲਾਸ ਨੂੰ ਸੱਚਮੁੱਚ ਹੀ ਉਹ ਲਾਈਫ ਉਹਨਾਂ ਨੇ ਕਦੇ ਦੇਖੀ ਨਹੀਂ ਦੀ, ਉਹ ਚੰਗੀ ਲੱਗਦੀ ਹੈ। ਤੇ ਸੱਤਿਆਜੀਤ ਤੇ ਵੀ ਬਹੁਤ ਸਾਰੇ ਲੋਕ ਇਹੀ ਇਹ ਦੋਸ਼ ਵੀ ਲਾਉਂਦੇ ਰਹੇ ਆ ਕਿ ਉਹ ਭਾਰਤ ਦੀ ਗਰੀਬੀ ਵੇਚਦਾ। ਉਹ ਇਸ ਰੂਪ ਦੇ ਵਿੱਚ ਕਿ ਪੱਛਮ ਦੇ ਲੋਕ ਜਿਹੜੇ ਉਸ ਭਾਰਤ ਦੀ ਗਰੀਬੀ ਦੇਖਣੀ ਚਾਹੁੰਦੇ ਸੀ ਪਰ ਖੁਦ ਨਹੀਂ ਜਾ ਕੇ ਦੇਖ ਸਕਦੇ ਸੀ, ਸੱਤਿਆਜੀਤ ਰੇ ਦੀਆਂ ਫਿਲਮਾਂ 'ਚ ਦੇਖ ਛੱਡਦੇ ਸੀ।
ਅਮ, ਮਤਲਬ ਜਿਹਨੂੰ ਅੱਜ ਕੱਲ੍ਹ ਆਪਾਂ ਪਾਵਰਟੀ ਪੌਰਨ ਕਹਿ ਦਿੰਦੇ ਆ।
ਹੂੰ
ਮੈਨੂੰ ਨਾ ਡੈਡੀ ਅਸਲ ਦੇ ਵਿੱਚ ਜਿਹਨੂੰ ਤੁਸੀਂ ਨਿਰਾਸ਼ਤਾ ਕਹਿ ਰਹੇ ਹੋ, ਉਹ ਨਿਰਾਸ਼ਾ ਦਾ ਨਾ ਇੱਕ ਕਾਰਨ ਹੈ।
ਹੂੰ ਹੂੰ ਹੂੰ
ਮ- ਹਰੇਕ ਬੰਦੇ ਦੀ ਇੱਕ ਆਪਦੀ ਫਿਲਮ ਬਣਾਉਣ ਦੀ ਵਿਧੀ ਹੁੰਦੀ ਹੈ।
ਹੂੰ
ਜਿਵੇਂ ਜ਼ੋਇਆ ਆਪਦਾ ਫਿਲਮ ਹੋਰ ਢੰਗ ਨਾਲ ਬਣਾਉਂਦੀ ਹੈ, ਇਮਤਿਆਜ਼ ਅਲੀ ਹੋਰ ਢੰਗ ਨਾਲ ਬਣਾਉਂਦਾ, ਕਰਨ ਜੋਹਰ ਹੋਰ ਢੰਗ ਨਾਲ ਬਣਾਉਂਦਾ। ਪਿਛਲੇ ਇਸ ਸਾਲ ਦੇ ਵਿੱਚ ਜਾਂ ਫਿਰ ਪਿਛਲੇ ਇਸ ਸਾਲ ਦਾ ਮੇਰਾ ਮਤਲਬ ਹੈ ਕਿ ਸਿਰਫ ਇਹ ਨਹੀਂ ਕਿ ਮਤਲਬ ਜਨਵਰੀ ਤੋਂ ਲੈ ਕੇ, ਮਤਲਬ ਅੱਜ ਤੋਂ ਸਾਲ ਪਹਿਲਾਂ ਦੇ ਵਿੱਚ ਜੇ ਆਪਾਂ ਦੇਖੀਏ, ਜ਼ੋਇਆ, ਇਮਤਿਆਜ਼ ਅਲੀ, ਰਾਜੂ ਹਿਰਾਨੀ ਤੇ ਅ, ਕਰਨ ਜੋਹਰ, ਚਾਰੇ ਮੇਰੇ ਫੇਵਰੇਟ ਡਾਇਰੈਕਟਰ, ਆਪਦੇ ਆਪਦੇ ਜੌਨਰੇ ਦੇ ਪਰਫੈਕਟ ਬੰਦੇ।
ਹੂੰ ਹੂੰ ਹੂੰ
ਚਾਰਾਂ ਨੇ ਮੈਨੂੰ ਉਸ ਤਰ੍ਹਾਂ ਇੰਨਾ ਕੁ ਨਿਰਾਸ਼ ਕਰਤਾ ਤੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਆਪਣੀਆਂ ਫਿਲਮਾਂ ਇਹੋ ਜਿਹੀਆਂ ਬਣਨਗੀਆਂ।
ਨਿਰਾਸ਼ ਕਰਤਾ।
ਤੇ ਕਰਨ ਜੋਹਰ ਕੋਲ ਕੋਲੇ ਜਿਹੜਾ ਇੱਕ ਗ੍ਰੈਂਡਿਓਰ ਸੀਗਾ ਕਿ ਉਹ ਰੀਅਲ ਬਣਾ ਦਿੰਦਾ ਸੀ ਚੀਜ਼ਾਂ ਨੂੰ, ਉਹ ਐਂ ਲੱਗਦਾ ਕਿ ਉਹ ਸੰਜੇ ਲੀਲਾ ਬੰਸਾਲੀ ਜਿਹਾ ਬਣਨ ਦੀ ਕੋਸ਼ਿਸ਼ ਕਰੀ ਜਾਂਦਾ।
ਹੂੰ ਹੂੰ
ਜ਼ੋਇਆ ਇਹ ਲੱਗਦਾ ਹੈ ਕਿ ਉਹ ਸਰੀਅਲ ਫਿਲਮਾਂ ਬਣਾਉਣ ਵੱਲ ਤੁਰ ਪਈ। ਇਮਤਿਆਜ਼ ਅਲੀ ਇਹ ਲੱਗਦਾ ਹੈ ਕਿ ਉਹਦੀ ਰਿਸਰਚ ਦੀ ਕਮੀ ਰਹਿ ਗਈ। ਇੱਧਰੋਂ ਰਾਜੂ ਹਿਰਾਨੀ ਦਾ ਤਾਂ ਇਹ ਲੱਗਦਾ ਕਿ ਉਹਨੂੰ ਇਹ ਲੱਗਿਆ ਕਿ ਸ਼ਾਹਰੁਖ ਖਾਨ ਕਰਕੇ ਫਿਲਮ ਦੇਖ ਲੈਣੀ ਹੈ, ਮੈਨੂੰ ਬਾਕੀ ਮਿਹਨਤ ਕਰਨ ਦੀ ਨਹੀਂ ਲੋੜ। ਤੇ ਇਸ ਇਸ ਕਰਕੇ ਹੁਣ ਤੁਸੀਂ ਇਹਦੇ ਬਾਰੇ ਮੈਨੂੰ ਕੀ ਕਹੋਗੇ?
ਹੂੰ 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 ਨਹੀਂ ਨਹੀਂ, ਮੈਂ ਸਮਝਦਾ। ਨਹੀਂ ਨਹੀਂ, ਪਰ ਇਹਦੇ ਵਿੱਚ ਦੋ ਗੱਲਾਂ ਮੈਨੂੰ ਜਿਹੜੀਆਂ ਦੋ ਗੱਲਾਂ ਲੱਗਦੀਆਂ। ਪਹਿਲੀ ਗੱਲ ਤਾਂ ਬੇਟੇ ਜਿਹੜੇ ਮੇਰੇ ਦਿਮਾਗ ਦੇ ਵਿੱਚ ਇਹ ਆ ਕਿ ਹਰ ਵਿਅਕਤੀ ਕੋਲ ਜਦੋਂ ਉਹ ਇੰਡਸਟਰੀ 'ਚ ਆਉਂਦਾ, ਉਹਦੇ ਕੋਲ ਇੱਕ ਕਹਾਣੀ ਜਾਂ ਇੱਕ ਫਰੈਸ਼ ਨਜ਼ਰੀਆ ਹੁੰਦਾ। ਸਮੇਂ ਦੇ ਨਾਲ ਉਹ ਨਜ਼ਰੀਆ ਜਿਹੜਾ ਫਰੈਸ਼ ਹੁੰਦਾ, ਉਹ ਅਸੀਂ ਪ੍ਰੈਡਿਕਟ ਕਰਨ ਲੱਗ ਪੈਂਦੇ ਹਾਂ, ਆਸ ਕਰਨ ਲੱਗ ਪੈਂਦੇ ਹਾਂ, ਤੇ ਉਹ ਨਜ਼ਰੀਏ ਦੀ ਪਹਿਲ ਤਾਜ਼ਗੀ ਖਤਮ ਹੋ ਜਾਂਦੀ ਹੈ। ਇੱਕ ਜਿਹੜੀ ਉਹਦੀ ਪਹਿਲੀ ਕਹਾਣੀ ਹੁੰਦੀ ਹੈ, ਦਿਲ ਦੀ ਕਹਾਣੀ ਹੁੰਦੀ ਹੈ, ਜਿਸ ਵਿਸ਼ੇ ਤੇ ਜਿਸ ਸਬਜੈਕਟ ਤੇ ਉਹਦੀ ਪਕੜ ਹੁੰਦੀ ਹੈ, ਉਹ ਗਵਾ ਬੈਠਦਾ, ਉਹ ਹੁੰਦੀ ਨਹੀਂ ਗੀ ਉਦੋਂ ਬਾਅਦ ਦੂਜੀ ਵਾਰ। ਦੂਜੀ ਗੱਲ ਕਿ ਪਹਿਲੀ ਵਾਰੀ ਬੰਦਾ ਮਿਹਨਤ ਬਹੁਤ ਕਰਦਾ, ਉਦੋਂ ਬਾਅਦ ਜਦੋਂ ਸਕਸੈਸ ਮਿਲ ਜਾਂਦੀ ਉਹਨੂੰ ਕਹਿੰਦੇ ਕਿ ਮੇਰੀ ਮੇਰਾ ਤਾਂ ਨਾਂ ਵਿਕ ਜਾਣਾ। ਇਹਦੇ ਕਾਰਨ ਕਰਕੇ ਮਿਹਨਤ ਵੀ ਘੱਟ ਕਰਦੇ ਆ, ਪਹਿਲ ਤਾਜ਼ਗੀ ਵੀ ਗਵਾ ਬੈਠਦੇ ਆ, ਨਵੀਂ ਨਜ਼ਰ ਵੀ ਗਵਾ ਬੈਠਦੇ ਆ। ਮੈਂ ਕਹਿੰਦਾ ਕਿ ਇਹਨਾਂ ਡਾਇਰੈਕਟਰਸ ਦੀ ਜਿਹੜੀ ਤੂੰ ਨਾਂ ਲਏ ਆ, ਇਹਨਾਂ ਚਾਰਾਂ ਵਿੱਚ ਸਮਰੱਥਾ ਸੀ ਇਹ ਆਪਦੀ ਸਮਰੱਥਾ ਵਾਲਾ ਕੁਝ ਦੇ ਚੁੱਕੇ ਆ। ਹੁਣ ਇਹਨਾਂ ਤੋਂ ਆਸ ਕਰਨੀ, ਮੈਨੂੰ ਇਹ ਲੱਗਦਾ ਕਿ ਜਿਵੇਂ ਇਹ ਆਸ ਕਰੀਏ ਕਿ ਗੰਨੇ ਦਾ ਰਸ ਇੱਕ ਵਾਰੀ ਵੇਚਦੀ ਕੱਢੀਏ ਘਲਾੜੀ ਦੇ ਤਾਂ ਬਹੁਤ ਰਸ ਕੱਢੂਗਾ, ਦੂਜੀ ਵਾਰ ਕੱਢੋ, ਤੀਜੀ ਵਾਰ ਕੱਢੋ, ਅਖੀਰ ਫੋਕ ਰਹਿ ਜਾਂਦਾ।
ਮੈਨੂੰ
ਮੈਂ ਉਹਨਾਂ ਦੇ ਜਿਹੜੇ ਸਮਰਥਕ ਉਹਨਾਂ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਪਰ ਇਹ ਹੈ ਕਿ ਹਰ ਬੰਦੇ ਕੋਲੇ ਉਨੀਆਂ ਕੁ ਕਹਾਣੀਆਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ।
ਡੈਡੀ, ਮੈਨੂੰ ਇਹ ਲੱਗਦਾ ਕਿ ਇਹਨਾਂ ਡਾਇਰੈਕਟਰਸ 'ਚ ਨਾ ਹਜੇ ਵੀ ਬਹੁਤ ਸਮਰੱਥਾ ਹੈ। ਮੈਨੂੰ ਕਦੇ-ਕਦੇ ਲੱਗਦਾ ਕਿ ਸ਼ਾਇਦ ਪ੍ਰੋਡਿਊਸਰਸ ਉਹਨਾਂ ਨੂੰ ਓਨਾ ਪੈਸਾ ਨਹੀਂ ਦਿੰਦੇ ਕਿ ਉਹ ਸਟਾਰ ਪਾਵਰ ਤੇ ਹੀ ਇੰਨਾ ਪੈਸਾ ਲੱਗ ਜਾਂਦਾ ਕਿ ਪ੍ਰੋਡਕਸ਼ਨ ਵੈਲਿਊ ਬਹੁਤ ਘੱਟ ਜਾਂਦੀ ਹੈ, ਜਾਂ ਕੀ ਕਮੀਆਂ ਨੇ। ਮੈਂ ਕਿਉਂਕਿ ਫਿਲਮ ਲਾਈਨ 'ਚੋਂ ਨਹੀਂ ਹਾਂ ਤਾਂ ਮੈਨੂੰ ਨਹੀਂ ਪਤਾ ਕਮੀਆਂ ਬਾਰੇ। ਤੇ ਡੈਡੀ, ਹੁਣ ਆਪਾਂ ਆਰਟ ਦੇ ਨਾ ਬਾਕੀ ਫਾਰਮਸ ਦੀ ਵੀ ਗੱਲ ਕਰ ਲਈਏ। ਮੈਨੂੰ ਇਹ ਲੱਗਦਾ ਹੈ ਕਿ ਆਰਟ ਦਾ ਕਈ ਮਾਮਲਿਆਂ 'ਚ ਪੱਧਰ ਨੀਵਾਂ ਹੋਣ ਦਾ ਰੀਜ਼ਨ ਇਹ ਹੈ ਕਿ ਜਿਵੇਂ ਆਪਾਂ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਨਹੀਂ ਕਰ ਸਕਦੇ, ਤੁਸੀਂ ਦੇਸ਼ ਧਰੋਹੀ ਬਣ ਜਾਂਦੇ ਹੋ, ਉਵੇਂ ਹੀ ਤੁਸੀਂ ਆਰਟ ਨੂੰ ਕ੍ਰਿਟਿਸਾਈਜ਼ ਨਹੀਂ ਕਰਦੇ ਕਿਉਂਕਿ ਤੁਸੀਂ ਉਹ ਬੰਦਾ ਵਿਰੋਧੀ ਬਣ ਜਾਂਦੇ ਹੋ ਸਮਹਾਉ, ਉਹ ਆਰਟ ਵਿਰੋਧੀ ਨਹੀਂ ਬਣਦੇ। ਤੇ ਉਹਦੇ ਨਾਲ ਹੁੰਦਾ ਕੀ ਹੈ, ਬੁਰੀ ਆਰਟ ਅੱਗੇ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਪਪੂਲਰ ਟੇਸਟ ਵਾਲੀ, ਪਪੂਲਰ ਟੇਸਟ ਕੋਈ ਮਾੜਾ ਨਹੀਂ, ਜ਼ਰੂਰੀ ਨਹੀਂ ਹੈ, ਕਿਉਂਕਿ ਹੁਣ ਥ੍ਰੀ ਇਡੀਅਟਸ, ਪੀਕੇ ਵਰਗੀਆਂ ਫਿਲਮਾਂ ਸੀਗੀਆਂ, ਉਹ ਪਪੂਲਰ ਟੇਸਟ ਦੀਆਂ ਵੀ ਸੀਗੀਆਂ ਤੇ ਉਹਨਾਂ 'ਚ ਗੱਲ ਵੀ ਸੀਗੀ, ਇਹ ਜ਼ਰੂਰੀ ਨਹੀਂ ਹੈ। ਪਰ ਸਾਰਥਕ ਆਰਟ ਖਤਮ ਹੋ ਗਈ। ਜਿਹੋ ਜਿਹੀ ਆਰਟ ਸੱਤਵੀਂ ਅੱਠਵੀਂ ਦੇ ਜਵਾਕ ਨਹੀਂ ਬਣਾ ਦਿੰਦੇ ਕਿ ਚੀਜ਼ ਜਿਹੀ ਲਿਖਤੀ ਤੇ ਉਹਨਾਂ ਨੂੰ ਲੱਗਿਆ ਮੈਂ ਬੜਾ ਵੱਡਾ ਕੰਮ ਕਰ ਲਿਆ, ਉਹੇ ਜਿਹੀ ਆਰਟ ਐਕਚੁਅਲੀ ਵਿਕ ਰਹੀ ਹੈ।
ਆ ਮੇਰਾ ਖਿਆਲ ਇਹ ਕਿ ਜਿਹੜਾ ਵਿਕਣ ਦਾ ਮਸਲਾ ਨਾ, ਇਹ ਬੜਾ ਟੇਢਾ ਮਸਲਾ ਹੈ। ਫਿਲਮ ਮੇਕਰ ਉੱਪਰ ਹੋਰ ਆਰਟ ਦੇ ਮੁਕਾਬਲੇ ਵਧੇਰੇ ਬੋਝ ਹੁੰਦਾ। ਉਹਦਾ ਵਧੇਰੇ ਬੋਝ ਹੋਣ ਦਾ ਕਾਰਨ ਇਹ ਕਿ ਬਾਕੀ ਮੰਨ ਲਓ ਕਵਿਤਾ ਕਹਾਣੀ ਲਿਖਣੀ ਹੈ, ਬੰਦੇ ਨੇ ਬੈਠ ਕੇ ਲਿਖ ਲੈਣੀ, ਵੱਧ ਤੋਂ ਵੱਧ ਉਹਦੀ ਮਿਹਨਤ ਖਰਾਬ ਹੋ ਜੂਗੀ। ਇਹਦੇ ਵਿੱਚ ਕਿਉਂਕਿ ਲੱਖਾਂ ਕਰੋੜਾਂ ਰੁਪਈਆ ਇਨਵੋਲਵ ਹੁੰਦਾ। ਮੈਂ ਲੱਖਾਂ ਕਰੋੜਾਂ ਤਾਂ ਕਿਹਾ ਕਿ ਸਾਡੇ ਵੇਲੇ ਲੱਖ ਬਜਟ ਬਹੁਤ ਵੱਡਾ ਹੁੰਦਾ ਸੀ ਕਿ ਉਹਨੇ ਦਸ ਲੱਖ ਲਾਤਾ, ਵੀਹ ਲੱਖ ਲਾਤਾ। ਅੱਜ ਕੱਲ੍ਹ
ਤੁਸੀਂ ਤੁਸੀਂ ਜਿਹੜੀ ਫਿਲਮ ਬਣਾਈ ਸੀਗੀ ਬਾਨਵੇਂ ਚ, ਉਹਦਾ ਬਜਟ ਕਿੰਨਾ ਸੀ?
ਹਾਂ ਉਹਦਾ ਬਜਟ ਇੱਕ ਲੱਖ ਸੀ ਤੇ ਜਦੋਂ ਡੇਢ ਲੱਖ ਹੋ ਗਿਆ ਸੀ, ਅਸੀਂ ਕਹਿੰਦੇ ਸੀ ਓਵਰ ਬਜਟ ਹੋ ਗਈ। ਇਹ ਉਸ ਵੇਲੇ ਦੀਆਂ ਗੱਲਾਂ। ਹੁਣ ਗੱਲ ਇਹ ਹੈ ਕਿ ਇਸ ਸਥਿਤੀ ਦੇ ਵਿੱਚ ਬੰਦਾ ਨਾ ਪ੍ਰੈਸ਼ਰ ਥੱਲੇ ਆ ਜਾਂਦਾ। ਐਵੇਂ ਮੈਂ ਇੱਕ ਨਿੱਜੀ ਛੋਟੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਕੁਝ ਦਿਨ ਪਹਿਲਾਂ ਮੈਂ ਮਤਲਬ ਕਿ ਇੱਕ ਫਿਲਮ ਦਾ ਰਿਵਿਊ ਪਾਇਆ ਚਮਕੀਲਾ ਦਾ। ਉਸ ਰਿਵਿਊ ਨੂੰ ਮੈਂ ਕਿ ਢਾਈ ਤਿੰਨ ਹਜ਼ਾਰ ਲੋਕ ਦੇਖ ਗਏ। ਉਹਦੇ ਉਲਟ ਮੈਂ ਇੱਕ ਦਿਨ ਪਹਿਲਾਂ ਵੀ ਤੇ ਇੱਕ ਦਿਨ ਬਾਅਦ ਵੀ ਮੈਂ ਮਤਲਬ ਕਿ ਇੱਕ ਵਾਰੀ ਸਾਹਿਤਕ ਚੀਜ਼ ਬਾਰੇ ਗੱਲ ਕੀਤੀ ਤੇ ਇੱਕ ਮੈਂ ਪੰਜਾਬ ਦੇ ਚੋਣ ਮੁੱਦਿਆਂ ਬਾਰੇ ਗੱਲ ਕੀਤੀ ਕਿ ਮੈਨੂੰ ਲੱਗਦਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਹੈਗੀਆਂ, ਇਹਦੇ ਬਾਰੇ ਪੰਜਾਬ ਦੇ ਮੁੱਦੇ ਕੀ ਹੋਣ। ਮੈਨੂੰ ਲੱਗਦਾ ਕਿ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ, ਅੰਤਰਰਾਸ਼ਟਰੀ ਏਅਰਪੋਰਟ ਹੋਣਾ ਚਾਹੀਦਾ। ਨਹੀਂ ਵਿਊ ਆਏ। ਇੱਥੋਂ ਮੈਂ ਕਿ ਮੈਂ ਇਹ ਇਹ ਸਿੱਟਾ ਕੱਢ ਲਿਆ ਕਿ ਲੋਕ ਕਈ ਵਾਰ ਉਸ ਚੀਜ਼ ਵਿੱਚ ਰੁਚੀ ਨਹੀਂ ਰੱਖਦੇ ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਪ੍ਰਭਾਵਿਤ ਕਰਨੀ ਹੈ। ਜ਼ਿੰਦਗੀ ਪ੍ਰਭਾਵਿਤ ਕਰਨੀ ਹੈ, ਚਾਹੇ ਪਾਕਿਸਤਾਨ ਬਾਰਡਰ ਖੁੱਲ੍ਹੇ, ਚਾਹੇ ਇੰਟਰਨੈਸ਼ਨਲ ਏਅਰਪੋਰਟ ਆ ਜਿਹੜਾ ਸੱਚੀਓ ਚੱਲੇ, ਮੈਂ ਤਾਂ ਸ਼ਬਦ ਸੱਚੀਓ ਵਰਤੇ ਕਿ ਸੱਚੀਓ ਚੱਲੇ, ਉਹ ਚੰਡੀਗੜ੍ਹ ਨੂੰ ਇੰਟਰਨੈਸ਼ਨਲ ਏਅਰਪੋਰਟ ਕਹਿ ਦਿੰਦੇ ਆ, ਪਰ ਉਹ ਹੈ ਇੱਥੋਂ ਡੋਮੈਸਟਿਕ ਫਲਾਈਟ ਹੀ ਹੈ ਕਿ ਜਿਹੜੀ ਦਿੱਲੀ ਲੈ ਜਾਂਦੀ ਹੈ, ਦਿੱਲੀੋਂ ਫਿਰ ਇੰਟਰਨੈਸ਼ਨਲ ਏਅਰਪੋਰਟ ਤੇ ਉਹ ਬੰਦੇ ਜਾਂਦੇ।
ਹੂੰ
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਲੋਕਾਂ ਦਾ ਵੀ ਦਬਾਅ ਹੁੰਦਾ ਤੇ ਲੋਕਾਂ ਦਾ ਦਬਾਅ ਆ ਜਿਹੜਾ ਉਹ ਇਹਦੇ ਵਿੱਚ ਜ਼ਰੂਰ ਕਿਹਾ ਜਾਂਦਾ ਕਿ ਕਿਤੇ ਨਾ ਕਿਤੇ ਸਾਜ਼ਿਸ਼ ਵਾਲੀ ਗੱਲ ਵੀ ਲੱਗਦੀ ਹੈ ਕਿ ਆਮ ਲੋਕਾਂ ਨੂੰ ਕਿਹੋ ਜਿਹੇ ਮੁੱਦਿਆਂ ਤੇ ਉਲਝਾ ਲਿਆ ਜਾਂਦਾ ਤੇ ਕਿਹੋ ਜਿਹੇ ਮੁੱਦੇ ਆ ਜਿਹੜੇ ਜਿਹੜੇ ਉਹਨਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਨ ਵਾਲੇ ਆ, ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ।
ਹੂੰ
ਇਹ ਵਾਪਰਦਾ ਕਿਵੇਂ ਆ? ਇਹ ਕੋਈ ਸਾਜ਼ਿਸ਼ ਤਾਂ ਨਹੀਂ ਹੁੰਦੀ ਕਿ ਇੱਕ ਥਾਂ ਤੇ ਬਹਿ ਕੇ ਕੋਈ ਸਾਜ਼ਿਸ਼ ਕਰ ਲੈਂਦਾ, ਪਰ ਟੋਟਲ ਸਮਾਜ ਦਾ ਕਈ ਵਾਰ ਨਾ ਮੁਹਾਵਰਾ ਜਾਂ ਮਾਹੌਲ ਇਸ ਕਿਸਮ ਦਾ ਹੁੰਦਾ। ਮੈਨੂੰ ਲੱਗਦਾ ਅਸੀਂ ਉਸ ਮਾਹੌਲ ਦੇ ਵਿੱਚ ਜੀ ਰਹੇ ਹਾਂ।
ਡੈਡੀ, ਜਦੋਂ ਮੈਂ ਨਾ ਆਰਟ ਦੀ ਗੱਲ ਕਰਦੀ ਸੀ, ਮੈਂ ਬਹੁਤ ਸਾਰ ਮਤਲਬ ਫੋਟੋਗ੍ਰਾਫਿਕ ਆਰਟ ਦੀ ਵੀ ਗੱਲ ਕਰਦੀ ਹਾਂ, ਜਿਹਨੂੰ ਪਹਿਲਾਂ ਜਿਹੜੀਆਂ ਚੀਜ਼ਾਂ ਨੂੰ ਨਾ ਕਰਾਫਟ ਮੰਨਿਆ ਜਾਂਦਾ ਸੀਗਾ, ਅੱਜ ਕੱਲ ਉਹਨੂੰ ਆਰਟ ਕਹਿ ਕੇ, ਤਾਂ ਹੀ ਮੈਂ ਵੇਚਿਆ ਵਰਡ ਬੋਲਿਆ।
ਹੂੰ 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 ਹੂੰ
ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਕਿ ਹਰ ਕਿਸੇ ਦਾ ਘਰ ਚੱਲਣਾ ਚਾਹੀਦਾ, ਰੋਟੀ ਚੱਲਣੀ ਚਾਹੀਦੀ ਹੈ, ਵੇਚਣਾ ਕੋਈ ਮਾੜੀ ਗੱਲ ਨਹੀਂ, ਕਿਸੇ ਵੀ ਚੀਜ਼ ਤੇ ਕੈਪੀਟਲਾਈਜ਼ ਕਰਨਾ ਚਾਹੀਦਾ ਜਦੋਂ ਸਿਸਟਮ ਉਸ ਵਾਸਤੇ ਬਣਿਆ। ਮੇਰਾ ਮੁੱਦਾ ਇਹ ਹੈ ਕਿ ਜਦੋਂ ਅਸੀਂ ਉਸ ਕਰਾਫਟ ਨੂੰ ਜਾਂ ਇੱਕ ਸਿੰਪਲ ਚੀਜ਼ ਨੂੰ ਆਰਟ ਕਹਿ ਕਹਿ ਕੇ ਅੱਗੇ ਲਿਆਉਂਦੇ ਆ ਨਾ, ਤਾਂ ਫਿਰ ਕੱਲ ਨੂੰ ਕੀ ਆਉਣ ਵਾਲੀ ਪੀੜ੍ਹੀ ਇਹ ਨਹੀਂ ਕਹੂਗੀ ਕਿ ਤੁਸੀਂ, ਤਾਂ ਹੀ ਮੈਂ ਕਹਿੰਦੀ ਸੀ ਕਿ ਆਉਣ ਵਾਲੀ ਪੀੜ੍ਹੀ, ਅਸੀਂ ਇੰਨੇ ਪਿੱਛੇ ਚਲੇ ਗਏ ਹਾਂ, ਸਾਨੂੰ ਕਹੂਗੀ ਨਹੀਂ ਕਿ ਇਹ ਤੁਹਾਡੀ ਜਨਰੇਸ਼ਨ ਦੀ ਆਰਟ ਹੈ।
ਹੂੰ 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 ਮੇਰਾ ਖਿਆਲ ਪਤਾ ਕੀ ਆ ਕਿ ਸਾਡੀ ਜਨਰੇਸ਼ਨ ਨੂੰ ਤੂੰ ਐਵੇਂ ਹੀ ਮੈਂ ਕਿ ਇੱਕ ਜ਼ਿਆਦਾ ਇੱਕ ਰੂਪ ਕਰ ਗਈ ਆਪਦੀ ਜਨਰੇਸ਼ਨ ਦੇ ਵਿੱਚ ਕਿ ਇਹ ਗਲਤ ਹੋ ਰਿਹਾ। ਹਰ ਯੁੱਗ ਦੇ ਵਿੱਚ ਹੀ ਹੁੰਦਾ, ਤਿੰਨ ਚਾਰ ਚੀਜ਼ਾਂ ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ। ਇੱਕ ਰੱਖਣਾ ਚਾਹੀਦਾ ਟਾਈਮ ਤੇ, ਕਿ ਲੰਮੇ ਸਮੇਂ ਦੇ ਵਿੱਚ ਇਹ ਹੁਣ ਤੇਰਾ ਕੀ ਖਿਆਲ ਆ ਕਿ ਸ਼ੇਕਸਪੀਅਰ ਵੇਲੇ ਹੋਰ ਕੋਈ ਨਾਟਕ ਹੀ ਨਹੀਂ ਲਿਖ ਰਿਹਾ ਸੀਗਾ, ਜਾਂ ਵਾਰਿਸ ਸ਼ਾਹ ਵੇਲੇ ਹੋਰ ਕੋਈ ਨਾਟਕ ਹੀ ਨਹੀਂ ਲਿਖ ਰਿਹਾ ਸੀ?
ਹੂੰ ਹੂੰ
ਸਾਡੇ ਕੋਲ ਕੋਈ ਡੇਢ ਸੌ ਤੋਂ ਵੱਧ ਹੀਰਾਂ ਹੈ, ਪਰ ਵਾਰਿਸ ਸ਼ਾਹ ਦੀ ਹੀਰ ਹੀ ਪ੍ਰਵਾਨ ਹੈ।
ਹਾਂ,
ਇਹ ਨਹੀਂ ਕਿ ਉਦੋਂ ਪਹਿਲਾਂ ਨਹੀਂ ਲਿਖੀ ਗਈ, ਦਮੋਦਰ ਪਹਿਲਾਂ ਲਿਖ ਚੁੱਕਿਆ।
ਦਮੋਦਰ ਪਹਿਲਾਂ ਲਿਖੇ ਸੀ।
ਇਹ ਨਹੀਂ ਬਾਅਦ ਦੇ ਵਿੱਚ ਨਹੀਂ ਲਿਖੀ ਗਈ, ਬਾਅਦ ਦੇ ਵਿੱਚ ਵੀ ਅਹਿਮਦ ਗੁੱਜਰ ਵਰਗੇ, ਮੁਕਬਲ ਵਰਗੇ ਬਾਅਦ 'ਚ ਵੀ ਲਿਖ ਰਹੇ ਆ। ਮੈਂ ਇਹ ਕਹਿੰਦਾ ਕਿ ਛੇਤੀ ਸਮਕਾਲ ਬਾਰੇ ਛੇਤੀ ਨਿਰਣਾ ਨਹੀਂ ਕੀਤਾ ਜਾਂਦਾ। ਇੱਕ ਤਾਂ ਟਾਈਮ ਤੇ ਭਰੋਸਾ ਰੱਖਣਾ ਚਾਹੀਦਾ।
ਹੂੰ ਹੂੰ
ਦੂਸਰਾ ਜਿਹੜੀ ਗੱਲ ਹੈਗੀ ਆ ਕਿ ਹਰ ਯੁੱਗ ਦੇ ਵਿੱਚ ਹੀ ਕੋਈ ਚੰਗੀ ਪ੍ਰਤਿਭਾ ਵੀ ਪਈ ਹੁੰਦੀ ਆ, ਉਹ ਚੰਗੀ ਪ੍ਰਤਿਭਾ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਮੈਂ ਕਿ ਮੈਂ ਨਹੀਂ ਕਹਿੰਦਾ ਕਿ ਕੋਈ ਮਾੜਾ ਡਾਇਰੈਕਟਰ ਆ, ਪਰ ਜੇ ਸਮੀਪ ਕੰਗ ਆ ਤਾਂ ਉਸੇ ਸਮੇਂ ਅੰਬਰਦੀਪ ਵੀ ਹੈ।
ਨਹੀਂ, ਪਰ ਸਮੀਪ ਕੰਗ ਨੇ ਵੀ ਇਹੋ ਜਿਹੀਆਂ ਫਿਲਮਾਂ ਬਣਾਈਆਂ ਨੇ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਉਸ ਟਾਈਮ ਪੰਜਾਬੀ 'ਚ ਕਦੇ ਕਿਸੇ ਨੇ ਸੁਣੀਆਂ ਵੀ ਨਹੀਂ ਸੀਗੀਆਂ ਕਿ ਇਹ ਇਸ ਹਿਸਾਬ ਨਾਲ ਹਿਸਾਬ ਨਾਲ ਫਿਲਮਾਂ ਬਣ ਸਕਦੀਆਂ ਨੇ।
ਮੈਂ ਇਹੀ ਕਹਿਣਾ ਨਾ ਮੈਂ ਇਹ ਕਹਿਣਾ ਨਾ ਵੀ ਹਰੇਕ ਬੰਦੇ ਦਾ ਇੱਕ ਟਾਈਮ ਹੁੰਦਾ।
ਹੂੰ
ਐਵੇਂ ਹੀ ਮੈਂ ਕਿਹਾ ਅਸੀਂ ਗਾਇਕੀ ਦੇ ਵਿੱਚ ਵੀ ਕਹਿ ਦਿੰਦੇ ਹਾਂ। ਕਿਸੇ ਵੇਲੇ ਇਹ ਸੀਗਾ ਕਿ ਬਈ ਗੁਰਦਾਸ ਮਾਨ ਮੈਂ ਕਿ ਉਸ ਸਮੇਂ ਇੱਕ ਨਵਾਂ ਝੌਂਕਾ ਲੈ ਕੇ ਆਇਆ, ਪਰ ਉਸ ਤੋਂ ਬਾਅਦ ਨਹੀਂ। ਹੁਣ ਮੈਂ ਕਹਿੰਦਾ ਕਿ ਵੀ ਚਲੋ ਕੁਛ ਵੀ ਹੋਵੇ, ਕਿ ਚਾਹੇ ਸਰਤਾਜ ਆ, ਵੱਖਰੇ ਕਿਸਮ ਦੀ ਉਹ ਗਾਇਕੀ ਲੈ ਕੇ ਆਇਆ ਸੀ। ਹਾਂ, ਹੁਣ ਕੱਲ੍ਹ ਨੂੰ ਕੀ ਹੋਊਗਾ ਮੈਂ ਕਿ ਇਹ ਨਹੀਂ ਕਿਹਾ ਜਾ ਸਕਦਾ। ਹਰ ਯੁੱਗ ਦੇ ਵਿੱਚ ਹੀ ਨਵੀਂ ਪ੍ਰਤਿਭਾ ਲਈ ਮੈਨੂੰ ਤਾਂ ਲੱਗਦਾ ਕਿ ਸਮਾਂ ਹੁੰਦਾ ਹੈ। ਹਾਂ, ਭੀੜ ਦੇ ਵਿੱਚ ਗਵਾਚੇ ਕਿਵੇਂ, ਪਾਪੂਲਰਿਜ਼ਮ ਤੋਂ ਬਚੇ ਕਿਵੇਂ, ਵਪਾਰੀਕਰਨ ਤੋਂ ਕਿਵੇਂ ਬਚੇ, ਜਿਹੜੀਆਂ ਮਾਰਕੀਟ ਫੋਰਸਸ ਆ ਜਿਹੜੀਆਂ ਉਹਨੂੰ ਕਹਿ ਰਹੀਆਂ ਕਿ ਆਇਆ ਨਹੀਂ ਤੂੰ ਆਹ ਗਾ, ਆਇਆ ਨਾ ਤੂੰ ਆਹ ਬਣਾ, ਇਹ ਨਾ ਤੂੰ ਆਹ ਲਿਖ, ਉਹਦੇ ਤੋਂ ਬਚੇ ਕਿਵੇਂ। ਇਹ ਥੋੜ੍ਹਾ ਜਿਹਾ ਕਈ ਵਾਰੀ ਕਹਿ ਸਕਦੇ ਹਾਂ ਕਿ ਇਹ ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ ਕਿ ਸਮਾਜ ਦਾ ਇੱਕ ਜਨਰਲ ਕਿੰਨੀ ਕੁ ਜਾਣਕਾਰੀ ਹੈ, ਕਿੰਨੀ ਕੁ ਚੇਤਨਾ, ਉਸ ਗੱਲ ਨਾਲ ਵੀ ਗੱਲ ਖੜੀ ਹੈ।
ਫਿਰ ਆਪਾਂ ਇਸੇ ਗੱਲ ਤੇ ਆਪਾਂ ਫਿਰ ਅੱਜ ਦਾ ਪ੍ਰੋਗਰਾਮ ਐਂਡ ਕਰਦੇ ਹਾਂ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਆਰਟ ਦਾ ਆਪਾਂ ਨੂੰ ਕ੍ਰਿਟਿਸਿਜ਼ਮ ਕਰਨਾ ਚਾਹੀਦਾ ਹੈ? ਕੀ ਆਰਟ ਤੇ ਕਰਾਫਟ ਆਪਸ 'ਚ ਅੱਡ ਅੱਡ ਨੇ? ਤੇ ਕੀ ਪਪੂਲਰ ਟੇਸਟ ਹੋਣ ਦੇ ਨਾਲ ਆਰਟ ਸਿਰਫ ਕਮਰਸ਼ੀਅਲ ਬਣ ਜਾਂਦੀ ਹੈ, ਜਾਂ ਫਿਰ ਕੋਈ ਹਟ ਕੇ ਜਿਹਨੂੰ ਆਪਾਂ ਸੱਚੀ ਆਰਟ ਕਹਿੰਦੇ ਆ ਉਹ ਵੀ ਕਮਰਸ਼ੀਅਲਾਈਜ਼ ਹੋ ਸਕਦੀ ਹੈ? ਇਹਨਾਂ ਸਾਰਿਆਂ ਵਿਸ਼ਿਆਂ ਬਾਰੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਦੱਸੋ। ਤੇ ਬਾਕੀ ਅੱਜ ਦਾ ਪ੍ਰੋਗਰਾਮ ਕਿਹੋ ਜਿਹਾ ਲੱਗਿਆ ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਧੰਨਵਾਦ।